ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਹਫਤੇ ਸਾਡੇ ਪਿੰਡ ਤੋਂ ਪੰਜ ਬੱਚੇ, ਬਹੁਤ ਹੀ ਯੰਗ, ਜਾਣੀ ਕਿ ਅਜੇ ਚੜ੍ਹਦੀ ਉਮਰੇ ਕਹਿ ਲਓ, ਚੜ੍ਹਦੀ ਜਵਾਨੀ, ਤਾਂ ਉਹਨਾਂ ਦਾ ਮੈਨੂੰ ਫੋਨ ਆਇਆ। ਦੋ ਦਫਾ ਮੈਂ ਉਹਨਾਂ ਨਾਲ ਫੋਨ 'ਤੇ ਗੱਲਾਂ ਬਾਤਾਂ ਕੀਤੀਆਂ, ਬੜੀ ਖੁਸ਼ੀ ਹੋਈ। ਉਹ ਸਾਰੇ ਜਾਣੇ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਆਏ ਨੇ ਅਤੇ ਉਹਨਾਂ ਦੇ ਜਾਣੀ ਕਿ ਜਿਹੜਾ ਸੋਨੂੰ ਸੇਖਾ, ਬਹੁਤ ਹੀ ਵਧੀਆ ਸਾਡੇ ਪਿੰਡ ਦਾ ਬੱਚਾ, ਜਿਹੜਾ ਕਿ ਬਾਕੀਆਂ ਨੂੰ ਆਪਦੇ ਨਾਲ ਜੋੜਦਾ ਹੈ ਸਪੋਰਟ ਦੇ ਵਿੱਚ ਵੀ, ਜਾਣੀ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਸਪੋਰਟ ਦੇ ਨਾਲ ਹਰ ਪਾਸੇ ਤੋਂ ਸਾਰੇ ਪਿੰਡ ਵਾਲੇ ਉਹਨਾਂ ਦੀਆਂ ਸੇਵਾਵਾਂ ਨੂੰ ਜਾਣਦੇ ਨੇ। ਨਾਲ ਸਾਡਾ ਬੇਟਾ ਗੁਰਜ ਗੁਰਜੋਤ ਵੀ ਅਤੇ ਬਾਕੀ ਤਿੰਨ ਬੱਚੇ ਇਹ ਹੇਮਕੁੰਟ ਗਏ ਨੇ ਅਤੇ ਬਹੁਤ ਹੀ ਵਧੀਆ ਗੱਲ ਹੈ। ਇਹਦੇ ਵਿੱਚ ਇੱਕ ਸੁਨੇਹਾ ਉਹਨਾਂ ਵੱਲੋਂ ਇਹ ਵੀ ਹੈ ਕਿ ਸਾਨੂੰ ਇਤਿਹਾਸਕ ਗੁਰੂ ਘਰ ਦੇਖਣੇ ਚਾਹੀਦੇ ਨੇ ਅਤੇ ਫਿਰ ਇਸ ਏਜ ਦੇ ਵਿੱਚ ਜਿਹੜਾ ਬੰਦਾ ਗੁਰੂ ਦੇ ਨਾਲ ਜੁੜਦਾ ਜਾਂ ਇਤਿਹਾਸਕ ਗੁਰਦੁਆਰਿਆਂ ਦੇ ਜਾ ਕੇ ਆਪਣਾ ਸਿੱਖ ਇਤਿਹਾਸ ਦੇ ਨਾਲ ਜੁੜਦਾ, ਇੱਦੋਂ ਵਧੀਆ ਕੋਈ ਵੀ ਚੀਜ਼ ਨਹੀਂ। ਇਸੇ ਕਰਕੇ ਪੰਜਵੇਂ ਪਾਤਸ਼ਾਹ ਜੀ ਨੇ ਚੇਤ ਮਹੀਨੇ ਬਾਰੇ ਕਿਹਾ ਕਿ ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਇੱਥੇ ਚੇਤ ਤੋਂ ਭਾਵ ਕੋਈ ਚੇਤ ਜਿਹੜਾ ਦੇਸੀ ਸਾਲ ਦਾ ਪਹਿਲਾ ਮਹੀਨਾ ਹੁੰਦਾ ਹੈ, ਤਾਂ ਉਹ ਉਹਦੇ ਵਿੱਚ ਜੇ ਗੋਬਿੰਦ ਨੂੰ ਅਰਾਧੀਏ, ਇਹਦਾ ਭਾਵ ਇਹ ਹੈ ਕਿ ਜੇ ਬਚਪਨ ਤੋਂ ਹੀ ਅਸੀਂ ਅਸੀਂ ਗੁਰੂ ਨਾਲ ਜੁੜ ਜਾਂਦੇ ਹਾਂ ਤਾਂ ਉਹ ਸਾਰੀ ਉਮਰ ਸਾਡੀ ਸੁਖਾਲੀ ਲੰਘ ਜਾਂਦੀ ਹੈ। ਅਤੇ ਆਓ, ਜਿਹੜੀਆਂ ਕੁਛ ਝਲਕੀਆਂ ਉਹਨਾਂ ਨੇ ਮੈਨੂੰ ਭੇਜੀਆਂ, ਤੁਸੀਂ ਵੀ ਦਰਸ਼ਨ ਕਰੋ ਹੇਮਕੁੰਟ ਸਾਹਿਬ ਦੇ ਅਤੇ ਉਹਨਾਂ ਝਲਕੀਆਂ ਦੇ, ਅਤੇ ਨਾਲ ਨਾਲ ਇਹਨਾਂ ਨੂੰ ਸ਼ੇਅਰ ਵੀ ਜ਼ਰੂਰ ਕਰੇ ਕਰਿਓ ਅਤੇ ਮੇਰੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ। ਅਤੇ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਸੋਨੂੰ ਸੇਖੇ ਦਾ, ਗੁਰਜੋਤ ਦਾ ਅਤੇ ਬਾਕੀ ਤਿੰਨਾਂ ਬੱਚਿਆਂ ਦਾ। ਅਤੇ ਆਓ ਤਾਂ ਦੇਖੋ ਇਹ ਝਲਕੀਆਂ।
ਬਾਕੀ ਜਿਹੜਾ ਪੈਦਲ ਜਾਣ ਵਾਲਾ ਰਸਤਾ ਉਹ ਇਸ ਤਰੀਕੇ ਦਾ, ਤੇ ਘਬਰਾਉਣ ਵਾਲੀ ਗੱਲ ਨਹੀਂ, ਇਦਾਂ ਕਰਕੇ ਵੀ ਤੁਸੀਂ ਜਾ ਸਕਦੇ ਹੋ। ਜਿਹਨੇ ਪੈਦਲ ਜਾਣਾ ਉਹ ਪੈਦਲ ਯਾਤਰਾ ਕਰ ਸਕਦੇ ਆ। ਇਸ ਤਰੀਕੇ ਦਾ ਸਾਰਾ ਰਸਤਾ ਇੱਥੇ ਗੋਬਿੰਦ ਧਾਮ ਤੋਂ ਲੈ ਕੇ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਜਿਹੜੀ ਇਦਾਂ ਦੇ ਰਸਤੇ ਦੇ ਵਿੱਚ ਆ। ਠੀਕ ਹੈ ਜੀ। ਆਹ ਬੱਦਲ ਬਣੇ ਹੋਏ ਆ, ਪਹਿਲਾਂ ਵਧੀਆ ਸੀਗਾ ਮੌਸਮ, ਥੋੜਾ ਜਿਹਾ ਬੱਦਲ ਹੋ ਗਿਆ।
ਕਾ ਉਤਾਰੈ। ਖਟਕ ਜੋੜ ਨ ਜਨਮੈ ਮਰ ਜਾਪ, ਨਾਮ ਪਾਪੈ ਵਿਸਰਾਮ।
ਹਉ ਮੈਲਾ ਮਲ ਕਬਹੁ ਨ ਧੋਵੈ ਹਰਿ ਕਾ ਨਾਮ, ਕੋਟ ਪਾਪ ਖੋਵੈ ਐਸਾ ਨਾਮ ਜਪਾਵਣ ਰੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਆ ਪੰਜ ਜਾਣੇ। ਸੋ ਕਿਉਂਕਿ ਅਚਾਨਕ ਹੀ ਬਈ ਸਾਡੇ ਤਾਂ ਬੈਠੇ ਬੈਠੇ ਦਾ ਮੇਰਾ ਜਦੋਂ ਦਿਲ ਕਰਦਾ ਹੋਵੇ, ਮੈਂ ਨਹੀਂ ਦੇਖਦਾ ਹੁੰਦਾ ਘਰ ਦੇ ਕੰਮ ਕਾਰ। ਸੋ ਇੱਕ ਤਾਂ ਦੂਜੀ ਸਾਰਿਆਂ ਨਾਲੋਂ ਵੱਡੀ ਗੱਲ ਕਿ ਵਾਹਿਗੁਰੂ ਦੇ ਘਰੇ ਆਉਣਾ ਸੀ, ਫਿਰ ਤਾਂ ਸੋਚਣਾ ਹੀ ਕੀ ਸੀ। ਅਸੀਂ ਤਿੰਨ ਚਾਰ ਜਾਣੇ ਘਰੇ ਬੈਠੇ ਸੀ, ਬੈਠਿਆਂ ਬੈਠਿਆਂ ਦੀ ਸਲਾਹ ਬਣ ਗਈ ਵੀ ਸ਼੍ਰੀ ਹੇਮਕੁੰਟ ਸਾਹਿਬ ਜਾਣਾ। ਅਸੀਂ ਗੱਡੀ ਚੱਕੀ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆ ਗਏ ਹਾਂ, ਦਰਸ਼ਨਦਾਰ ਕਰ ਲਏ। ਸੋ ਹੁਣ ਕਈ ਮੇਰੇ ਯਾਰ ਦੋਸਤ ਆਉਣ ਵੱਲੋਂ ਰਹਿ ਗਏ, ਸੋ ਵਾਹਿਗੁਰੂ ਕਿਰਪਾ ਕਰੇ ਉਹ ਵੀ ਇੱਥੇ ਗੇੜਾ ਮਾਰਨ। ਸਾਡੇ ਵਿੱਚ ਕਈ ਯਾਰ ਦੋਸਤ ਮੇਰੇ ਮਿਸ ਆ। ਸੋ ਇੱਕ ਸਾਡਾ Bawa Bikramjit Singh ਜੀ, ਉਹ ਵੀ ਸਾਡੇ ਦੋਸਤਾਂ ਵਰਗੇ ਆ, ਭਾਵੇਂ ਸਾਡੀ ਉਮਰ ਛੋਟੀ ਆ, ਉਹਨਾਂ ਦੀ ਵੱਡੀ ਆ, ਪਰ ਜਦੋਂ ਉਹ ਸਾਡੇ ਨਾਲ ਘੁੰਮਣ ਫਿਰਨ ਆਉਂਦੇ ਆ ਜਾਂ ਯਾਤਰਾ ਤੇ ਆਉਂਦੇ ਆ, ਉਹ ਸਾਡੇ ਨਾਲ ਦੋਸਤਾਂ ਵਾਂਗੂ ਰਹਿੰਦੇ ਆ। ਸੋ ਉਹ ਵੀ ਸਾਨੂੰ ਯਾਦ ਕਰਦੇ, ਅਸੀਂ ਵੀ ਉਹਨਾਂ ਨੂੰ ਯਾਦ ਕਰ ਰਹੇ ਆ। ਉਹ ਸਾਡੇ ਨਾਲ ਹੁੰਦੇ ਯਾਤਰਾ ਹੋਰ ਵਧੀਆ ਹੋਣੀ ਸੀ। ਸੋ ਬਾਕੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ 'ਚ ਆ ਤੁਹਾਡੇ ਮੁੰਡੇ ਜੀ, ਤੁਹਾਡੇ ਬੇਟੇ। ਤੁਸੀਂ ਬਹੁਤ ਕੁਝ ਸਿਖਾਇਆ ਸਾਨੂੰ। ਤੁਸੀਂ ਇੱਕ ਮੈਨੂੰ ਹੋਰ ਚੀਜ਼ ਸਿਖਾ ਕੇ ਗਏ ਆ, ਹਰ ਵਾਰੀ ਜਦੋਂ ਆਉਂਦੇ ਆ ਮੈਨੂੰ ਚੰਗਾ ਹੀ ਸਿਖਾਉਂਦੇ ਆ, ਜਦੋਂ ਤੁਸੀਂ ਫੋਨ ਲਾਉਂਦੇ ਆ ਉਦੋਂ ਵੀ ਚੰਗਾ ਸਿਖਾਉਂਦੇ ਆ। ਸਿੱਖਣ ਨੂੰ ਵੱਡੀ ਗੱਲ ਇਹ ਮਿਲਦੀ ਹੈ ਕਿ ਦੁਨੀਆ ਮਤਲਬ ਦੀ ਆ। ਦੁਨੀਆ ਦੇ ਉੱਤੇ ਜਿਵੇਂ ਮੈਂ ਮੰਨ ਲਓ ਪਹਿਲਾਂ ਟੈਨਸ਼ਨ ਲੈਂਦਾ ਹੁੰਦਾ ਸੀ ਬਈ ਮੈਨੂੰ ਆਹ ਕੁਛ ਕਹਿੰਦਾ, ਆਹ ਕੋਈ ਕੋਈ ਕੁਛ ਕਹਿੰਦਾ। ਉਹ ਉਹਨਾਂ ਨੇ ਮੈਨੂੰ ਇੱਕ ਗੱਲ ਇਹ ਸਾਰਿਆਂ ਨਾਲੋਂ ਵੱਡੀ ਸਿਖਾਈ ਆ ਕਿ ਪੁੱਤ ਇਹ ਦੁਨੀਆ ਨਾ ਜਿਹੜੀ ਇਹ ਕਿਸੇ ਨੂੰ ਨਹੀਂ ਬਖਸ਼ਦੀ, ਇਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਬਖਸ਼ਿਆ, ਆਪਾਂ ਤਾਂ ਕੁਛ ਵੀ ਨਹੀਂ। ਸੋ ਆਹ ਮੇਰੀ ਉਦੋਂ ਦੀ ਦਿਲ ਨੂੰ ਜਿਹੜੀ ਗੱਲ ਲੱਗੀ, ਉਦੋਂ ਦਾ ਮੇਰਾ ਬਾਬਾ ਜੀ ਨਾਲ ਆ ਜਿਹੜਾ ਉਹ ਪਿਆਰ ਹੋਰ ਵਧਿਆ ਵੀ ਉਹਨਾਂ ਨੇ ਮੈਨੂੰ ਕਾਫੀ ਗੱਲਾਂ ਸਿਖਾਈਆਂ ਜਿਹੜੀਆਂ ਮੈਂ ਜ਼ਿੰਦਗੀ ਦੇ ਵਿੱਚ ਨੋਟ ਕਰ ਰਿਹਾ ਵੀ ਹਾਂ ਇਹ ਚੀਜ਼ਾਂ ਹੈਗੀਆਂ। ਉਹਨਾਂ ਨੇ ਇਹ ਵੀ ਸਿਖਾਇਆ ਕਿ ਆਪਦੇ ਆਨੰਦ ਵਿੱਚ ਰਿਹਾ ਕਰੋ, ਇਹ ਲੋਕ ਆਪਦੇ ਦੁੱਖ ਤੋਂ ਦੁਖੀ ਨਹੀਂ, ਇਹ ਲੋਕ ਦੂਜਿਆਂ ਦੇ ਸੁੱਖ ਤੋਂ ਬਾਹਲੇ ਦੁਖੀ ਆ। ਸੋ ਰਹਿਣ ਬਈ ਆਪਾਂ ਆਪਦੇ ਆਨੰਦ ਦੇ ਵਿੱਚ ਆ, ਚੜ੍ਹਦੀ ਕਲਾ 'ਚ ਆ। ਸਾਡੇ ਮੁੰਡੇ ਮੇਰੇ ਨਾਲ ਦੇ ਚੋਬਰ ਵੀ ਚੜ੍ਹਦੀ ਕਲਾ 'ਚ ਆ। ਵਾਹਿਗੁਰੂ ਦਾ ਅਸੀਂ ਜਦੋਂ ਦਰਸ਼ਨ ਕੀਤੇ ਆ ਹੋਰ ਚੜ੍ਹਦੀ ਕਲਾ ਹੋ ਗਈ ਆ।